ਦੀ ਕੋਈ ਅਹਿਮੀਅਤ ਨਹੀਂ।
ਧਾਲੀਵਾਲ ਸਾਹਿਬ, ਇਸ ਮਾਮਲੇ ਤੇ ਕਿਹਾ ਜਾਂਦਾ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੇ ਲਿਖਤ ਮਾਫੀ ਮੰਗੀ ਹੈ ਜੀ।
ਉਹ ਤਾਂ ਬਹੁਤ ਪੁਰਾਣੀਆਂ ਚੀਜ਼ਾਂ ਯਾਰ, ਤੂੰ ਅੱਜ ਦੀ ਗੱਲ ਕਰ, ਕਿੱਥੋਂ ਪੁਰਾਣੀ ਇਹਨਾਂ ਕਰੀ ਜਾਂਦਾ ਯਾਰ।
ਜਿਹੜੀ FIR ਵੀ ਚਰਨਜੀਤ ਚੰਨੀ ਦੇ ਵੇਲੇ ਦੀ ਹੈ, ਕੋਈ FIR ਵੀ ਸਰਕਾਰ ਨੇ ਨਸ਼ੇ ਦੀ?
ਸਰ, ਮੈਂ ਤੇ ਇਹੋ ਗੱਲ ਕਹਿਣ ਡਿਆ ਕਿ ਜਦੋਂ ਭੋਲੇ ਨੇ ਨਵੰਬਰ 13 ਦੇ ਵਿੱਚ ਸਟੇਟਮੈਂਟ ਦਿੱਤੀ, ਉਦੋਂ ਜਿਹੜਾ ਕਿਉਂ ਨਹੀਂ ਕਾਰਵਾਈ ਕੀਤੀ ਬਾਦਲ ਕਿਆ ਨੇ, ਉਸ ਤੋਂ ਬਾਅਦ ਕੈਪਟਨ ਨੇ ਕਿਉਂ ਨਹੀਂ ਕੀਤੀ, ਚੰਨੀ ਨੇ ਤੇ ਜਾਂਦੇ ਜਾਂਦੇ ਵੋਟਾਂ ਲੈਣ ਲਈ ਕੀਤੀ। ਸਮਝਦੇ ਕਿ ਨਹੀਂ ਗੱਲ?
ਤੇ FIR ਕੱਲ ਹੋਈ ਹੈ ਜੀ, ਕਿੰਨੇ ਘੰਟੇ 'ਚ ਸਰਕਾਰ ਨੇ ਜਾਂਚ ਕਰ ਲਈ ਕਿ ਇਹ ਲਿਪਤ ਹੈ ਨਸ਼ੇ ਦੇ?
ਦੇਖੋ, ਅਜੇ ਜਾਂਚ ਚੱਲ ਰਹੀ ਹੈ, ਇਸ ਵੇਲੇ ਜਾਂਚ ਚੱਲ ਰਹੀ ਹੈ। ਉਹ ਮਤਲਬ ਉਹਨਾਂ ਨੂੰ ਅਰੈਸਟ ਕੀਤਾ, ਜਾਂਚ ਚੱਲ ਰਹੀ ਹੈ।
ਤੁਸੀਂ ਕਨਫਰਮ ਨਹੀਂ ਹੋ ਕਿ 500 ਕਰੋੜ ਦਾ ਲੈਣ ਦੇਣ ਹੋਇਆ ਜਾਂ ਨਹੀਂ? ਤੁਸੀਂ ਆਪ ਕਨਫਰਮ ਨਹੀਂ ਹੋ?
ਮੈਂ ਕਿਹੜਾ ਕਿਸੇ ਨੂੰ ਦਵਾਇਆ, ਮੈਂ ਕਨਫਰਮ ਕਿੱਦਾਂ ਵਾਂ?
ਸਰਕਾਰ ਪੀਸੀ ਕਾਹਦੇ ਲਈ ਕਰ
ਮੈਂ ਤਾਂ ਸੁਣਿਆ ਸਰ, ਮੈਂ ਤਾਂ ਸਰ ਸੁਣਿਆ, ਮੈਂ ਦੇਖੋ ਮੈਂ ਸੁਣ ਸਰ ਸੁਣਿਆ, ਮੈਂ ਕਿੱਦਾਂ ਗਲਤ ਕਿਉਂ ਹੋ ਸਕਦਾ?
ਪੀਸੀ ਕਰ ਨਹੀਂ, ਪਰ ਗਲਤ ਵੀ ਹੋ ਸਕਦਾ ਹੈ, ਪਰ ਕਨਫਰਮ ਹੈ ਉਹ।
ਮੈਂ ਤਾਂ ਸੁਣਿਆ, ਮੈਂ ਤਾਂ ਗੱਲ ਸੁਣ ਰਿਹਾ ਹਾਂ।
ਸਰ, ਇੱਕ ਚੀਜ਼ ਹੋਰ ਕਨਫਰਮ ਕਰਿਓ, ਤਾਂ ਜਿਹੜੇ ਅਫਸਰ ਗਏ ਨੇਗੇ ਉੱਥੇ, ਉਹਨਾਂ ਨੂੰ ਬੜਾ ਕੁਝ ਦਿਨ ਪਹਿਲਾਂ ਹੀ ਹਜੇ ਸਸਪੈਂਸ਼ਨ ਤੋਂ ਰਿਵੋਕ ਕੀਤਾ ਹੈ।
ਸਵਰਨਦੀਪ,
ਸਵਰਨਦੀਪ ਨੂੰ ਤੇ ਫਿਰ ਕੀ ਹੋ ਗਿਆ?
ਹਾਂ।
ਇਹ ਤਾਂ ਚੱਲਦਾ ਰਹਿੰਦਾ ਯਾਰ। ਇਹ ਕੀ ਹੋਇਆ? ਕਦੀ ਕੋਈ ਅਫਸਰ ਅੱਗੇ ਲੱਗ ਗਿਆ, ਕਦੀ ਪਿੱਛੇ ਲੱਗ ਗਿਆ, ਕੋਈ ਨਵਾਂ ਕੰਮ ਨਹੀਂ ਤਾਂ ਫਿਰ ਕੀ ਹੈ?
ਸਸਪੈਂਡ ਸੀ ਨਾ ਜੀ।
ਸਸਪੈਂਡ ਸੀਗਾ ਉਹਨਾਂ ਦਾ, ਜਦ ਦੋਸ਼ ਸੀ ਉਹ ਤੋਂ ਮੁਕਤ ਹੋ ਕੇ ਬਹਾਲ ਹੋ ਗਿਆ, ਫਿਰ ਕੀ ਹੈ? ਇਹ ਕੋਈ ਬਹੁਤ ਵੱਡੀ ਗੱਲ।
ਤੇ FIR ਕੱਲ ਹੋਈ ਹੈ ਜੀ, ਕਿੰਨੇ ਘੰਟੇ 'ਚ ਸਰਕਾਰ ਨੇ ਜਾਂਚ ਕਰ ਲਈ ਕਿ ਇਹ ਲਿਪਤ ਹੈ ਨਸ਼ੇ ਦੇ?
ਦੇਖੋ, ਅਜੇ ਜਾਂਚ ਚੱਲ ਰਹੀ ਹੈ, ਇਸ ਵੇਲੇ ਜਾਂਚ ਚੱਲ ਰਹੀ ਹੈ। ਉਹ ਮਤਲਬ ਉਹਨਾਂ ਨੂੰ ਅਰੈਸਟ ਕੀਤਾ, ਜਾਂਚ ਚੱਲ ਰਹੀ ਹੈ, ਸਵਾਲ ਜਵਾਬ ਹੋ ਰਹੇ ਆ। ਜਦੋਂ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ, ਬਕਾਇਦਾ ਤੁਹਾਨੂੰ ਦੱਸਿਆ ਜਾਊ ਯਾਰ।
ਇੱਕ ਇਸ ਮਾਮਲੇ ਤੇ ਕਿਹਾ ਜਾਂਦਾ,
ਕਿਉਂ ਨਹੀਂ ਦੱਸਿਆ ਜਾਊਗਾ? ਜੇ ਹੁਣ ਪੀਸੀ ਕਰ ਰਹੇ ਆ, ਉਹ ਵੀ ਚੀਜ਼ਾਂ ਤੁਹਾਨੂੰ ਦੱਸਾਂਗੇ।
ਪਰ ਅਕਾਲੀ ਦਲ ਦੇ ਲੀਡਰ ਜਿਹੜੇ ਵਿਰੋਧ ਕਰ ਰਹੇ ਨੇ, ਅਕਾਲੀ ਦਲ ਦੇ ਲੀਡਰ ਲਗਾਤਾਰ ਵਿਰੋਧ ਕਰ ਰਹੇ ਕਿ ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ।
ਹਾਂਜੀ ਸਰ ਜੀ, ਕੌਣ ਵਿਰੋਧ ਕਰਦਾ, ਕੌਣ ਨਹੀਂ ਕਰਦਾ? ਸਵਾਲ ਪੰਜਾਬ ਤੋਂ ਨਸ਼ਾ ਖਤਮ ਕਰਦਾ। ਅਕਾਲੀ ਦਲ ਕੀ ਕਹਿੰਦਾ, ਕਾਂਗਰਸ ਕੀ ਕਹਿੰਦੀ, ਬੀਜੇਪੀ ਕੀ ਕਹਿੰਦੀ ਹੈ, ਇਹ ਚੀਜ਼ ਅਹਿਮੀਅਤ ਨਹੀਂ ਹੈ ਸਰ। ਪੰਜਾਬ 'ਚ ਜਿਹੜੇ ਲੱਖਾਂ ਮੁੰਡੇ ਨਸ਼ੇ ਨਾਲ ਮਰ ਗਏ, ਸਵਾਲ ਉਹਨਾਂ ਦੀ ਮੌਤ ਦਾ ਆ, ਉਹ ਮੁੱਲ ਜਿਹੜਾ ਲੋਕਾਂ ਨੂੰ ਪਾ ਕੇ ਦੇਣਾ। ਅਕਾਲੀ ਦਲ ਕੀ ਕਹਿੰਦਾ, ਉਹਨਾਂ ਚੀਜ਼ਾਂ ਦੀ ਕੋਈ ਅਹਿਮੀਅਤ ਨਹੀਂ।
ਧਾਲੀਵਾਲ ਸਾਹਿਬ, ਇਸ ਮਾਮਲੇ ਤੇ ਕਿਹਾ ਜਾਂਦਾ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੇ ਲਿਖਤ ਮਾਫੀ ਮੰਗੀ ਹੈ ਜੀ।
ਉਹ ਤਾਂ ਬਹੁਤ ਪੁਰਾਣੀਆਂ ਚੀਜ਼ਾਂ ਯਾਰ, ਤੂੰ ਅੱਜ ਦੀ ਗੱਲ ਕਰ, ਕਿੱਥੋਂ ਪੁਰਾਣੀ ਇਹਨਾਂ ਕਰੀ ਜਾਂਦਾ ਯਾਰ। ਅਸੀਂ ਲੜਾਈ ਲੜ ਰਹੇ ਯਾਰ, ਅਸੀਂ ਲੜਾਈ ਲੜ ਰਹੇ ਹਾਂ।
ਨਹੀਂ, ਪੁਰਾਣੀ
ਅਸੀਂ ਕਿ ਕੋ ਕਾਹਦੀ ਮਾਫੀ ਮੰਗਣੀ ਹੈ? ਲੜਾਈ ਲੜ ਰਹੇ ਹਾਂ, ਯੁੱਧ ਨਸ਼ਿਆਂ ਦੇ ਵਿਰੁੱਧ ਲੜ ਰਹੇ ਹਾਂ।
ਇਹ ਨਸ਼ੇ ਦੀ ਤੇ FIR ਵੀ ਚਰਨਜੀਤ ਚੰਨੀ ਦੇ ਵੇਲੇ ਦੀ ਹੈ, ਕੋਈ FIR ਵੀ ਸਰਕਾਰ ਨੇ ਨਸ਼ੇ ਦੀ?
ਸਰ, ਮੈਂ ਤੇ ਇਹੋ ਗੱਲ ਕਹਿਣ ਡਿਆ ਕਿ ਜਦੋਂ ਭੋਲੇ ਨੇ ਨਵੰਬਰ 13 ਦੇ ਵਿੱਚ ਸਟੇਟਮੈਂਟ ਦਿੱਤੀ, ਉਦੋਂ ਜਿਹੜਾ ਕਿਉਂ ਨਹੀਂ ਕਾਰਵਾਈ ਕੀਤੀ ਬਾਦਲ ਕਿਆ ਨੇ, ਉਸ ਤੋਂ ਬਾਅਦ ਕੈਪਟਨ ਨੇ ਕਿਉਂ ਨਹੀਂ ਕੀਤੀ, ਚੰਨੀ ਨੇ ਤੇ ਜਾਂਦੇ ਜਾਂਦੇ ਵੋਟਾਂ ਲੈਣ ਲਈ ਕੀਤੀ। ਸਮਝਦੇ ਕਿ ਨਹੀਂ ਗੱਲ? ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਹੋਇਆ।
ਇੱਕ ਕੈਬਨਿਟ ਰੀਸ਼ਫਲਿੰਗ ਦੀ ਗੱਲ ਚੱਲ ਰਹੀ ਹੈ ਜੀ।
ਉਹ ਪਹਿਲਾਂ ਤੇ ਰੀਸ਼ਫਲਿੰਗ ਹੋ ਲੈਂਦੇ।